ਭਾਨੇ ਸਿੱਧੂ ਨਾਲ ਮੋਹਾਲੀ ਵਿੱਚ ਕੀਤੀ ਗਈ ਧੱਕੇਸ਼ਾਹੀ, ਪਾਇਆ ਗਿਆ ਬਰਫ਼ ਦੀ ਸਿੱਲੀ ਤੇ। ਸਤਿ ਸ਼੍ਰੀ ਅਕਾਲ ਜੀ। ਲੱਖਾ ਸਿਧਾਣਾ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਭਾਨਾ ਸਿੱਧੂ ਤੇ ਮੋਹਾਲੀ ਵਿੱਚ ਪਟਿਆਲੇ ਤੋਂ ਵੀ ਵੱਧ ਜ਼ੁਲਮ ਹੋਇਆ ਏ, ਜਿੱਥੇ ਉਸ ਦੇ ਸਿਰ ਵਿੱਚ ਠੰਡਾ ਪਾਣੀ ਪਾਇਆ ਜਾ ਰਿਹਾ ਹੈ ਅਤੇ ਉਸ ਨੂੰ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਲੱਖੇ ਸਿਧਾਣੇ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਕਿ ਭਾਨੇ ਸਿੱਧੂ ਨਾਲ ਹੋਈ ਇਹ ਤਸ਼ੱਦਦ ਕਿਸੇ ਮੈਡੀਕਲ ਰਿਪੋਰਟ ਵਿੱਚ ਵੀ ਨਹੀਂ ਆਉਣੀ। ਉਸ ਵੱਲੋਂ ਕਿਹਾ ਗਿਆ ਕਿ ਕੋਟਦੁੰਨੇ ਵਿੱਚ ਇਕੱਠ ਤੋਂ ਬਾਅਦ ਭਾਨੇ ਸਿੱਧੂ ਨਾਲ ਜ਼ੁਲਮ ਘਟਿਆ ਨਹੀਂ, ਬਲਕਿ ਉਸ ਦੇ ਨਾਲ ਉਸ ਤੋਂ ਵੀ ਵੱਧ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਇੰਨਾ ਹੀ ਨਹੀਂ, ਉਸ ਦੇ ਬ੍ਰਦਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਹੋ ਰਹੇ ਜ਼ੁਲਮ ਨੂੰ ਰੋਕਣ ਦੇ ਲਈ ਹਰ ਇੱਕ ਘਰ ਵਿੱਚੋਂ ਇੱਕ ਨੌਜਵਾਨ 3 ਤਰੀਕ ਨੂੰ ਸੰਗਰੂਰ ਵਿਖੇ ਭਗਵੰਤ ਮਾਨ ਦਾ ਘਰ ਘੇਰਨ ਲਈ ਪਹੁੰਚਣਾ ਚਾਹੀਦਾ ਹੈ। ਹੋਰ ਕੀ ਕੀ ਕਿਹਾ ਗਿਆ ਲੱਖੇ ਸਿਧਾਣੇ ਵੱਲੋਂ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਵੱਲ। ਐਂਡ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਸਟਿਸ ਫਾਰ ਭਾਨਾ ਸਿੱਧੂ ਲਿਖਣਾ ਨਾ ਭੁੱਲਣਾ।
ਮੂੰਹ ਉਹਦਾ ਖੋਲ ਕੇ, ਮੂੰਹ 'ਚ ਕੜਾ ਪਾ ਕੇ ਤੇ ਉੱਤੋਂ ਦੀ ਪਾਣੀ ਸੁੱਟਣਾ ਵਿੱਚ ਰੁਮਾਲ ਰੱਖ ਕੇ, ਸਾਹ ਸਿੱਧਾ ਪਾਣੀ ਡਿੱਗਦਾ। ਇਹ ਉਹ ਕੋਈ ਉਸ ਤਰ੍ਹਾਂ ਤਸ਼ੱਦਦ ਢਾ ਰਿਹਾ ਜਿਹੜਾ ਕਿਸੇ ਮੈਡੀਕਲ 'ਚ ਵੀ ਨਹੀਂ ਆਉਣਾ। ਆਮ।